ਇਸ ਵਾਰ ਵੀ ਸਾਹਿਬਜਾਦੇ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਉਦਾਸੀਨ ਡੇਰਾ ਦੁੱਖ ਭੰਜਨ ਸਾਹਿਬ Sri Chandra Nagar ਪਿੰਡ ਰੋਮਾਣਾ ਅਲਬੇਲ ਸਿੰਘ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਸੇਵਾਦਾਰ ਮਹੰਤ ਸੁਖਬੀਰ ਦਾਸ, Mahant Jaswinder Das ਜੀ ਦੀ ਅਗਵਾਈ ਅਤੇ ਨਗਰ ਵਾਸੀਆਂ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਤੋਂ ਇਲਾਵਾ ਸਾਂਝ ਬਲੱਡ ਵੈਲਫੇਅਰ ਕਲੱਬ ਰਜਿਸਟਰ ਦੇ ਵੱਲੋਂ Civil Hospital Moga ਅਤੇ Deep Blood Bank Faridkot ਦੀ ਸਹਾਇਤਾ ਦੇ ਨਾਲ ਇੱਕ ਖੂਨਦਾਨ ਕੈਂਪ ਵੀ ਲਗਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਸੌ ਅੱਠ ਯੂਨਿਟ ਬਲੱਡ ਇਕੱਠਾ ਹੋਇਆ ਤੇ ਇਸ ਮੌਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਅਤੇ ਸ਼੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਅਤੇ ਅਤੁੱਟ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਅੱਜ ਬਹੁਤ ਸਾਨੂੰ ਵਧੀਆ ਮਹਿਸੂਸ ਹੋ ਰਿਹਾ। ਅੱਜ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦਾ ਪੰਜ ਸੌ ਤੇ ਤੀਹਵਾਂ ਜਿਹੜਾ ਪ੍ਰਕਾਸ਼ ਪੁਰਬ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਮੁੱਖ ਸੇਵਾ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਸੁਖਬੀਰ ਦਾਸ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਵਿੰਦਰ ਦਾਸ ਜੀ, ਸੋ ਉਹਨਾਂ ਵੱਲੋਂ ਸਮੂਹ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਜਨਮ ਦਿਨ ਦੀਆਂ ਲੱਖ ਲੱਖ ਵਾਰ ਵਧਾਈਆਂ ਵੀ। ਉਹਨਾਂ ਵੀ ਸੰਗਤਾਂ ਇੱਥੇ ਸੇਵਾਦਾਰ ਪਹੁੰਚੇ, ਡਾਕਟਰਾਂ ਦੀਆਂ ਟੀਮਾਂ ਪਹੁੰਚੀਆਂ ਤੇ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਤੇ ਬਾਬਾ ਜੀ ਸੰਤਾਂ ਵੱਲੋਂ ਜੋ ਹਰ ਸਾਲ ਬੜਾ ਵੱਡਾ ਉਪਰਾਲਾ ਖੂਨਦਾਨ ਕੈਂਪ ਲਗਾਏ ਜਾਂਦੇ ਹੈ, ਨਾਲ ਨਾਲ ਜਿਹੜੇ ਇਹ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਜਿਹੜੇ ਇਹ ਸ਼ਾਨਦਾਰ ਬੂਟੇ ਜਿਹੜੇ ਵੰਡੇ ਜਾ ਰਹੇ ਹੈ। ਸੋ ਬਹੁਤ ਬਹੁਤ ਧੰਨਵਾਦ।
ਇਹ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਰੋਮਾਣਾ ਅਲਬੇਲ ਸਿੰਘ ਵਿਖੇ ਹਰ ਸਾਲ ਇਸੇ ਤਰ੍ਹਾਂ ਇਹ ਤਿੰਨ ਦਿਨ ਦਾ ਪ੍ਰੋਗਰਾਮ ਚੱਲਦਾ ਜੀ। ਉਨੱਤੀ, ਤੀਹ, ਇਕੱਤੀ ਭਾਦੋ ਦਾ ਪ੍ਰੋਗਰਾਮ ਹੁੰਦਾ। ਤਿੰਨੇ ਦਿਨ ਇੱਥੇ ਦੀਵਾਨ ਲੱਗਦੇ ਆ ਜੀ, ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ, ਤੀਸਰੇ ਦਿਨ ਭੋਗ ਪਾਇਆ ਜਾਂਦਾ। ਉਸ ਤੋਂ ਬਾਅਦ ਸੰਗਤਾਂ ਜੋ ਵੀ ਦੇਸ਼ ਵਿਦੇਸ਼ ਤੋਂ ਚੱਲ ਕੇ ਸੰਗਤਾਂ ਇਸ ਦਰਬਾਰ ਤੇ ਪਹੁੰਚਦੀਆਂ ਤੇ ਜੋ ਆਪਦੀਆਂ ਮੁਰਾਦਾਂ ਹੁੰਦੀਆਂ ਉਹਨਾਂ ਦੇ ਉਹ ਪੂਰੀਆਂ ਕਰਕੇ ਆਪਦੇ ਇੱਥੋਂ ਲੈ ਕੇ ਆਉਂਦੇ ਆ। ਬਾਬਾ ਜੀ ਝੋਲੀਆਂ ਭਰ ਕੇ ਤੋਰਦੇ ਆ। ਤੇ ਇਸ ਮੇਲੇ ਸੰਬੰਧ ਵਿੱਚ ਜੋ ਸਾਡਾ Blood Donation Camp ਚੱਲ ਰਿਹਾ ਜੀ ਅੱਜ, ਇਹ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਅਸੀਂ ਲਾਉਂਦੇ ਆ ਤੇ ਹਰ ਸਾਲ ਸਾਡੇ ਕੋਲ ਇੱਕ ਸੌ ਅੱਠ ਯੂਨਿਟ ਹੀ ਹੁੰਦੇ ਆ ਜੀ ਇਕੱਠੇ ਇੱਥੇ। ਜੋ ਬਾਬਾ ਜੀ ਦਾ ਅਖਾੜਾ ਉਦਾਸੀਨ ਇੱਕ ਸੌ ਅੱਠ ਆ ਜੀ, ਤੇ ਉਹ ਇੱਕ ਸੌ ਅੱਠ ਯੂਨਿਟ ਹੀ ਸਾਡੇ ਕੋਲ ਆਉਂਦੇ ਆ ਹਰ ਸਾਲ। ਬਾਬਾ ਜੀ ਦੀ ਕਿਰਪਾ ਸਾਡੇ ਤੇ, ਜੋ ਸਾਨੂੰ ਇਹ ਸੇਵਾ ਦਿੰਦੇ ਆ ਤੇ ਅਸੀਂ ਸੇਵਾ ਕਰਦੇ ਆ।
ਇਸ ਤੋਂ ਇਲਾਵਾ ਪੌਦੇ ਵੀ ਵੰਡੇ ਜਾ ਰਹੇ ਨੇ।
ਹਾਂਜੀ, ਬਾਬਾ ਜੀ ਨੇ ਉਹ ਵਾਤਾਵਰਨ ਨੂੰ ਵੇਖਦੇ ਹੋਏ, ਠੀਕ ਆ, ਅੱਜ ਪੌਦਿਆਂ ਦਾ ਲੰਗਰ ਲਾਇਆ ਜੀ। ਹਰੇਕ ਸੰਗਤ ਵਾਲਾ ਜੋ ਵੀ ਪ੍ਰੇਮੀ ਇੱਥੇ ਆਇਆ ਵਾ, ਸੰਗਤ ਵਾਲੇ ਨੂੰ ਹਰੇਕ ਨੂੰ ਇੱਕ ਇੱਕ ਬੂਟਾ ਦਿੰਦੇ ਆ, ਕਹਿੰਦੇ ਭਾਈ ਇਹਨੂੰ ਲਾਓ ਤੇ ਇਹਦੀ ਦੇਖਭਾਲ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਤੇ ਜੋ ਆਪਣਾ ਵਾਤਾਵਰਨ ਦਾ ਸਿਸਟਮ ਖਰਾਬ ਹੋਇਆ ਵਾ ਉਹ ਠੀਕ ਹੋ ਸਕੇ।